ਹੁਣ ਰਿਸ਼ਤਿਆਂ ਦੀ ਉਮਰ ਵੀ ਪੱਤਿਆਂ ਜਿੰਨੀ ਹੀ ਰਹਿ ਗਈ ਹੈ। ਅੱਜ ਹਰੇ, ਕੱਲ੍ਹ ਨੂੰ ਪੀਲੇ ਤੇ ਪਰਸੋਂ ਨੂੰ ਸੁੱਕ ਜਾਣਗੇ। ਰਵਾਇਆ ਨਾ ਕਰ ਹਰ ਗੱਲ ਤੇ ਐ ਜ਼ਿੰਦਗੀ। ਜ਼ਰੂਰੀ ਨਹੀਂ ਕਿ ਹਰ ਕਿਸੇ ਦੀ ਕਿਸਮਤ ਵਿੱਚ ਚੁੱਪ ਕਰਾਉਣ ਵਾਲੇ ਹੀ ਹੋਣ। ਮਾੜੇ ਸਮੇਂ ਦਾ ਸਭ ਤੋਂ ਵੱਡਾ ਸਹਾਰਾ ਹੈ ਉਮੀਦ, ਜੋ ਇੱਕ ਪਿਆਰ ਭਰੀ ਮੁਸਕਾਨ ਨਾਲ ਹੌਲੀ ਜਿਹੀ ਕੰਨਾਂ 'ਚ ਕਹਿ ਜਾਂਦੀ ਹੈ ਕਿ ਸਬਰ ਰੱਖ, ਸਭ ਚੰਗਾ ਹੀ ਹੋਵੇਗਾ। ਆਪਣੇ ਖਿਲਾਫ ਹੁੰਦੀਆਂ ਗੱਲਾਂ ਚੁੱਪ ਰਹਿ ਕੇ ਸੁਣ ਲਵੋ। ਯਕੀਨ ਕਰਿਓ, ਵਕਤ ਤੁਹਾਡੇ ਨਾਲੋਂ ਬਿਹਤਰ ਜਵਾਬ ਦੇਵੇਗਾ। ਜ਼ਰੂਰੀ ਨਹੀਂ ਕਿ ਹਰ ਵਾਰ ਮਾੜੇ ਕਰਮਾਂ ਕਰਕੇ ਹੀ ਦਰਦ ਸਹਿਣ ਨੂੰ ਮਿਲਣ, ਕਈ ਵਾਰ ਹੱਦੋਂ ਵੱਧ ਚੰਗੇ ਹੋਣ ਦੀ ਵੀ ਕੀਮਤ ਚੁਕਾਉਣੀ ਪੈਂਦੀ ਹੈ। ਕੁਝ ਰਿਸ਼ਤੇ ਕਿਰਾਏ ਦੇ ਘਰਾਂ ਵਰਗੇ ਹੁੰਦੇ ਨੇ, ਜਿੰਨਾ ਮਰਜ਼ੀ ਦਿਲ ਲਗਾ ਕੇ ਸਜਾ ਲਓ, ਕਦੀ ਵੀ ਆਪਣੇ ਨਹੀਂ ਬਣਦੇ। ਜਦੋਂ ਕਿਸਮਤ ਤੇ ਹਾਲਾਤ ਦੋਵੇਂ ਸਾਥ ਨਹੀਂ ਦਿੰਦੇ, ਤਾਂ ਸਾਨੂੰ ਉਹਨਾਂ ਦੀ ਵੀ ਗੱਲ ਸੁਣਨੀ ਪੈਂਦੀ ਹੈ ਜਿਨ੍ਹਾਂ ਦਾ ਆਪਣਾ ਕੋਈ ਸਟੈਂਡ ਨਹੀਂ ਹੁੰਦਾ। ਅਕਸਰ ਤੁਹਾਡੀਆਂ ਅੱਖਾਂ ਉਹੀ ਖੋਲ੍ਹਦੇ ਹਨ ਜਿਨ੍ਹਾਂ 'ਤੇ ਤੁਸੀਂ ਅੱਖਾਂ ਬੰਦ ਕਰਕੇ ਭਰੋਸਾ ਕਰਦੇ ਹੋ। ਚੰਗੇ ਲੋਕ ਹਮੇਸ਼ਾ ਨਾਲ ਰਹਿੰਦੇ ਨੇ, ਦਿਲ ਵਿੱਚ ਵੀ, ਸ਼ਬਦਾਂ ਵਿੱਚ ਵੀ ਤੇ ਅਰਦਾਸਾਂ ਵਿੱਚ ਵੀ। ਆਖਰੀ ਸਾਹ ਤੱਕ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਾਂ ਤਾਂ ਟੀਚਾ ਪ੍ਰਾਪਤ ਹੋਵੇਗਾ ਜਾਂ ਫਿਰ ਤਜਰਬਾ। ਹੌਸਲਾ ਨਹੀਂ ਛੱਡਣਾ ਚਾਹੀਦਾ। ਕਈ ਵਾਰ ਜਿੰਦਾ ਗੁੱਛੇ ਦੀ ਆਖਰੀ ਚਾਬੀ ਨਾਲ ਖੁੱਲ੍ਹਦਾ ਹੈ। ਕਹਿੰਦੇ ਨੇ ਕਿ ਪਿਆਰ ਅੱਖਾਂ ਤੋਂ ਸ਼ੁਰੂ ਹੁੰਦਾ ਹੈ, ਪਰ ਯਕੀਨ ਕਰਿਓ, ਪਿਆਰ ਦੀ ਕੀਮਤ ਵੀ ਅੱਖਾਂ ਨਾਲ ਹੀ ਚੁਕਾਉਣੀ ਪੈਂਦੀ ਹੈ। ਕਈ ਵਾਰ ਆਨੰਦ ਸਾਡੀ ਮੁਸਕਰਾਹਟ ਦਾ ਕਾਰਨ ਬਣਦਾ ਹੈ, ਪਰ ਕਈ ਵਾਰ ਸਾਡੀ ਮੁਸਕਰਾਹਟ ਸਾਡੇ ਆਨੰਦ ਦਾ ਕਾਰਨ ਬਣ ਜਾਂਦੀ ਹੈ। ਸਮਾਂ ਸਭ ਕੁਝ ਸਿਖਾ ਹੀ ਦਿੰਦਾ ਹੈ, ਲੋਕਾਂ ਤੋਂ ਬਿਨਾਂ ਰਹਿਣਾ ਵੀ ਤੇ ਲੋਕਾਂ ਤੋਂ ਬਿਨਾਂ ਹੀ ਜਿਊਣਾ ਵੀ। ਅਤੀਤ ਕਿੰਨਾ ਵੀ ਦੁਖਦਾਈ ਰਿਹਾ ਹੋਵੇ, ਉਸ ਦੀਆਂ ਯਾਦਾਂ ਹਮੇਸ਼ਾ ਮਿੱਠੀਆਂ ਹੁੰਦੀਆਂ ਹਨ।
ਦਰਦ ਵੀ ਉਹਨਾਂ ਨੂੰ ਹੀ ਮਿਲਦੇ ਨੇ ਜੋ ਹਰ ਰਿਸ਼ਤੇ ਨੂੰ ਦਿਲੋਂ ਨਿਭਾਉਂਦੇ ਨੇ। ਹੱਥਾਂ ਦੀਆਂ ਲਕੀਰਾਂ ਵੀ ਅਕਸਰ ਹੀ ਕਹਿੰਦੀਆਂ ਨੇ, ਲਕੀਰਾਂ ਤੇ ਨਹੀਂ, ਹੱਥਾਂ ਤੇ ਵਿਸ਼ਵਾਸ ਰੱਖ। ਸਵਾਰਥੀ ਹੋਣਾ ਤਾਂ ਇਨਸਾਨ ਦਾ ਸੁਭਾਅ ਹੈ। ਮੀਂਹ ਰੁਕਣ ਤੋਂ ਬਾਅਦ ਤਾਂ ਛੱਤਰੀ ਵੀ ਬੋਝ ਬਣਨ ਲੱਗਦੀ ਹੈ। ਖੁਦ ਨਾਲ ਕਰੋਗੇ ਬਹਿਸ ਤਾਂ ਸਵਾਲਾਂ ਦੇ ਜਵਾਬ ਮਿਲ ਜਾਣਗੇ। ਦੂਸਰਿਆਂ ਨਾਲ ਕਰੋਗੇ ਬਹਿਸ ਤਾਂ ਕਈ ਹੋਰ ਸਵਾਲ ਖੜ੍ਹੇ ਹੋ ਜਾਣਗੇ। ਜੇਕਰ ਤੁਸੀਂ ਇਕੱਲੇ ਹੋ ਤਾਂ ਆਪਣੇ ਵਿਚਾਰਾਂ 'ਤੇ ਕਾਬੂ ਰੱਖੋ ਅਤੇ ਜੇਕਰ ਤੁਸੀਂ ਸਾਰਿਆਂ ਦੇ ਨਾਲ ਹੋ ਤਾਂ ਆਪਣੀ ਜ਼ੁਬਾਨ 'ਤੇ ਕਾਬੂ ਰੱਖੋ। ਅੱਜ ਕੱਲ੍ਹ ਜਦੋਂ ਬੰਦੇ ਦਾ ਸਵਾਰਥ ਪੂਰਾ ਹੋ ਜਾਵੇ ਤਾਂ ਉਹ ਤੁਹਾਨੂੰ ਬੁਲਾਉਣਾ ਤਾਂ ਦੂਰ, ਤੁਹਾਡੇ ਨਾਲ ਮਿਲਣਾ ਵੀ ਛੱਡ ਦਿੰਦਾ ਹੈ। ਕੁਝ ਲੋਕ ਵੇਲ ਦੀ ਤਰ੍ਹਾਂ ਹੁੰਦੇ ਨੇ, ਸਹਾਰਾ ਦੇਣ ਵਾਲੇ ਨੂੰ ਹੀ ਦੱਬ ਲੈਂਦੇ ਨੇ। ਚੱਲ ਵੇ ਰਾਹੀਆ, ਮੁੱਖ ਮੋੜੀਏ ਮਾੜੀਆਂ ਰਾਹਾਂ ਤੋਂ, ਆਜਾ ਬਹਿ ਕੇ ਤੌਬਾ ਕਰੀਏ ਆਪਣੇ ਐਬਾਂ ਗੁਨਾਹਾਂ ਤੋਂ। ਚੰਗੇ ਦਿਨ ਲਿਆਉਣ ਲਈ ਮਾੜੇ ਦਿਨਾਂ ਨਾਲ ਲੜਨਾ ਪੈਂਦਾ ਹੈ। ਕਿਸੇ ਬਾਰੇ ਸਭ ਕੁਝ ਜਾਣ ਲੈਣਾ ਉਸ ਨੂੰ ਫਿਰ ਤੋਂ ਅਜਨਬੀ ਬਣਾ ਦਿੰਦਾ ਹੈ। ਕਦੇ ਪਛਤਾਵਾ ਨਾ ਕਰੋ, ਕਿਉਂਕਿ ਜੇਕਰ ਅਤੀਤ ਚੰਗਾ ਸੀ ਤਾਂ ਉਹ ਇੱਕ ਯਾਦਗਾਰ ਹੈ ਅਤੇ ਜੇਕਰ ਅਤੀਤ ਮਾੜਾ ਸੀ ਤਾਂ ਉਹ ਇੱਕ ਅਨੁਭਵ ਸੀ। ਜ਼ਿੰਦਗੀ ਇੱਕ ਅਣਜਾਣ ਕਿਤਾਬ ਵਰਗੀ ਹੈ, ਅਗਲੇ ਪੰਨੇ 'ਤੇ ਕੀ ਲਿਖਿਆ ਕਿਸੇ ਨੂੰ ਨਹੀਂ ਪਤਾ। ਹਾਲਾਤ ਸਾਡੇ ਲਈ ਸਮੱਸਿਆ ਨਹੀਂ ਬਣਦੇ, ਸਮੱਸਿਆ ਤਾਂ ਉਦੋਂ ਪੈਦਾ ਹੁੰਦੀ ਹੈ ਜਦੋਂ ਅਸੀਂ ਇਹ ਨਹੀਂ ਜਾਣਦੇ ਹੁੰਦੇ ਕਿ ਸਥਿਤੀਆਂ ਨਾਲ ਕਿਵੇਂ ਨਜਿੱਠਣਾ ਹੈ। ਜੇ ਤੁਹਾਡੇ ਸੁਪਨੇ ਤੁਹਾਨੂੰ ਨਹੀਂ ਡਰਾ ਰਹੇ ਤਾਂ ਸਮਝੋ ਕਿ ਉਹ ਹਾਲੇ ਬਹੁਤ ਛੋਟੇ ਨੇ। ਪਤਾ ਨਹੀਂ ਲੋਕ ਕਿਵੇਂ ਦੂਜਿਆਂ ਨੂੰ ਉਦਾਸ ਕਰਕੇ ਆਪ ਖੁਸ਼ ਰਹਿ ਲੈਂਦੇ ਨੇ। ਰਿਸ਼ਤਾ ਭਾਵੇਂ ਕਿੰਨਾ ਵੀ ਵਿਗੜ ਜਾਵੇ, ਜੇਕਰ ਤੁਸੀਂ ਇਸ ਨੂੰ ਸੁਧਾਰਨਾ ਚਾਹੋ ਤਾਂ ਸਭ ਕੁਝ ਠੀਕ ਹੋ ਸਕਦਾ ਹੈ। ਗੱਲ ਐਨੀ ਮਿੱਠੀ ਕਰੋ ਕਿ ਜੇਕਰ ਕਿਤੇ ਵਾਪਸ ਵੀ ਲੈਣੀ ਪੈ ਜਾਵੇ ਤਾਂ ਤੁਹਾਨੂੰ ਕੌੜੀ ਨਾ ਲੱਗੇ। ਹਜ਼ਾਰਾਂ ਖੁਸ਼ੀਆਂ ਘੱਟ ਨੇ ਇੱਕ ਗਮ ਭੁਲਾਉਣ ਦੇ ਲਈ, ਇੱਕ ਗਮ ਕਾਫ਼ੀ ਹੈ ਜ਼ਿੰਦਗੀ ਗਵਾਉਣ ਦੇ ਲਈ।
ਸਿਫਤ ਸਲਾਹ ਇੱਕ ਅਜਿਹਾ ਚੰਦਨ ਹੈ ਜਿਸ ਨੂੰ ਜੇਕਰ ਕਿਸੇ ਦੂਸਰੇ ਦੇ ਹੱਥ ਤੇ ਲਗਾਓਗੇ ਤਾਂ ਤੁਹਾਡੇ ਹੱਥ ਆਪਣੇ ਆਪ ਸੁਗੰਧਿਤ ਹੋ ਜਾਣਗੇ। ਜੋ ਸਮਝਦੇ ਨੇ ਉਹ ਤਾਂ ਚੁੱਪ ਨੂੰ ਵੀ ਸਮਝ ਲੈਂਦੇ ਨੇ ਤੇ ਜੋ ਨਹੀਂ ਸਮਝਦੇ ਉਹ ਜਜ਼ਬਾਤਾਂ ਦਾ ਵੀ ਮਜ਼ਾਕ ਉਡਾ ਦਿੰਦੇ ਨੇ। ਬੀਤਿਆ ਹੋਇਆ ਸਮਾਂ ਨਸੀਹਤ ਦੇ ਸਕਦਾ ਹੈ, ਪਰ ਤੁਹਾਡਾ ਕੱਲ੍ਹ ਕੀ ਹੋਵੇਗਾ ਇਹ ਅੱਜ ਤੈਅ ਕਰਦਾ ਹੈ। ਜੇ ਤੁਸੀਂ ਕੁਝ ਦਿਲੋਂ ਸੁਣ ਰਹੇ ਹੋ ਤਾਂ ਤੁਸੀਂ ਮਨ ਦੇ ਲਫ਼ਜ਼ ਸੁਣ ਰਹੇ ਹੋ। ਫਿਰ ਮਿਲਾਂਗੇ ਦੋਸਤੋ ਆਪਣੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਆਪਣਾ ਖਿਆਲ ਰੱਖਣਾ ਤੇ ਹਮੇਸ਼ਾ ਮੁਸਕਰਾਉਂਦੇ ਰਹਿਣਾ। ਵੀਡੀਓ ਨਾਲ ਜੁੜੇ ਰਹਿਣ ਲਈ ਧੰਨਵਾਦ।